ਗਰ ਗਰ ਬਰਸੇ ਓਹ ਦੇਖੀ ਵੀ ਨਾ ਮੈਂ ਦਾਦਾ ਸੀ ਇਹ ਨਹੀਂ ਤੋਰ ਤੋਰ ਦੇਖਦਾ ਸੀ ਜੰਮੂ ਕਸ਼ਮੀਰ ਦੇ ਰਜੋਰੀ ਜ਼ਿਲ੍ਹੇ ਚ ਬਾਰੂਦੀ ਸੁਰੰਗ ਦੇ ਧਮਾਕੇ ਕਾਰਨ ਪਿੰਡ ਰਾਮਗੜ੍ਹ ਸਰਦਾਰਾ ਦਾ ਜਵਾਨ ਸ਼ਹੀਦ ਹੋ ਗਿਆ ਸੀ ਜਵਾਨ ਦੀ ਪਛਾਣ ਅਜੇ ਸਿੰਘ ਵਜੋਂ ਹੋਈ ਸੀ ਅਗਨੀਵੀਰ ਦਾਜ ਪਿੰਡ ਵਿੱਚ ਫੌਜੀ ਸਨਮਾਨ ਨਾਲ ਸੰਸਕਾਰ ਕੀਤਾ ਗਿਆ ਅੰਤਿਮ ਸੰਸਕਾਰ ਮੌਕੇ ਡੀਸੀ ਐਸਐਸਪੀ ਸਮੇਤ ਕਈ ਸਿਆਸੀ ਆਗੂ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਸ਼ਹੀਦ ਦੇ ਪਿੰਡ ਤੋਂ ਇਲਾਵਾ ਇਸੇ ਪਾਸੇ ਦੇ ਦਰਜਨਾ ਪਿੰਡਾਂ ਦੇ ਲੋਕ ਵੀ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਪਰਵਾਰ ਨੇ ਨਮਕਖਾ ਨਾਲ ਸ਼ਹੀਦ ਨੂੰ ਅੰਤਿਮ ਵਿਦਾਇਗੀ ਦਿੱਤੀ ਮੌਕੇ ਤੇ ਮੌਜੂਦ ਸ਼ਹੀਦ ਦੇ ਪਿਤਾ ਨੇ ਅਗਨੀ ਵੀਰ ਜਵਾਨਾਂ ਨੂੰ ਵੀ ਆਮ ਜਵਾਨਾਂ ਵਾਲੀਆਂ ਸਹੂਲਤਾ ਦੇਣ ਦੀ ਮੰਗ ਕੀਤੀ ਮੇਰੇ ਕੋਪੜ ਦੇ ਵਿੱਚ ਜੰਮੂ ਕਿਵੇਂ ਹੋਇਆ ਸੀ ਹਾਸੋਸ ਸਮੇਂ ਸਾਹਮਣੇ ਸਾਹਮਣੇ ਟੱਕਰ ਹੋ ਗਈ ਸੀ ਉਹ ਕਰਵਾਦਿਆਂ ਨਾਲ ਤੇ ਉਸ ਤੋਂ ਆ ਜਿਹੜੇ ਆ ਦਾ ਹੁਣ ਅਗਨੀ ਵੀਰ ਦੀ ਭਗਤੀ ਹੈ ਜੀ ਤੇ ਪਹਿਲਾਂ ਜਿਹੜੇ ਆ ਫੌਜੀਆਂ ਨੂੰ ਜ਼ਿਆਦਾ ਸਹੂਲਤਾ ਕਹਿੰ ਲੋ ਮਿਲਦੀਆਂ ਸੀ ਤੇ ਹੁਣ ਨੌਜਵਾਨਾਂ ਦਾ ਕਰੇਜ ਵੀ ਕਿੱਟੇ ਕੀ ਸਮੇਂ ਦੇ ਹਿਸਾਬ ਨਾਲ ਬਦਲਾਅ ਆਇਆ ਕਿਸ ਤਰ੍ਹਾਂ ਦੇਖਦੇ ਨਹੀਂ ਮੈਨੂੰ ਵਧੀਆ ਨਹੀਂ ਲੱਗਿਆ ਮੈਂ ਇਸ ਬੋਲਦਾਨ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ ਕਿਉਂਕਿ ਜੇ ਚਲੋ ਠੀਕ ਹੈ ਮੈਂ ਇਹ ਕਹਣਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ ਜਿਵੇਂ ਸਮੋਂ ਤੋਂ ਪਹਿਲਾਂ ਚਵਹਿਆਂ ਨੂੰ ਮਿਲਦੀ ਹੈ ਸਾਡੇ ਨੂੰ ਫੌਜੀਆ ਨੂੰ ਉਹ ਵੀ ਮਿਲਣੀਆਂ ਚਾਹੀਦੀਆਂ ਠੀਕ ਹੈ ਪਰ 4 ਸਾਲ ਲਾ ਕੇ ਬੱਚਾ ਕੀ ਕਰੂਗਾ ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜੇ ਇਹਨਾਂ ਨੇ 4 ਸਾਲ ਵੀ ਰੱਖਾਂ ਦੀ ਫਿਰ ਉਹਨੂੰ ਘਟੋ-ਘਟ ਪੈਨਸ਼ਨ ਤਾਂ ਹੋਣੀ ਚਾਹੀਦੀ। ਕਿੱਥੇ ਧੱਕੇ ਖਾਉਂਗੇ। ਛਾਤਾਂ ਨੂੰ ਕਿਸ ਤਰ੍ਹਾਂ ਦੇ ਦੇ ਨੌਜਵਾਨ ਨੇ ਤੁਹਾਡੇ ਬੇਟੇ ਨੇ ਵੀ ਸ਼ਾਦ ਹੋਤੀ ਅੱਜ ਇੱਕ ਹੋਰ ਇਲਾਕੇ ਦਾ ਇਹ ਵੀ ਸਾਰੇ ਦੇਖਦਾ ਦੁੱਖ। ਹਾਂਜੀ ਇਹ ਰਾਮਗੜ੍ਹ ਦਾ ਸਾਡੇ ਕੋਲ ਜੱਚਾ ਹੀ ਬੋਰਸ ਮੋੜਾ ਸਾਉਤੀ ਬੜਾ ਹੌਣਹਾਰ ਤੇ ਬੱਚਾ। ਤੇ ਠੀਕ ਹੈ ਜੀ ਦੁੱਖ ਤਾਂ ਬਹੁਤ ਜ਼ਿਆਦਾ ਪਰ ਸਾਨੂੰ ਫਕਰ ਵੀ ਹੈ ਇਹਨਾਂ ਦੇ ਬੱਚਾਂ ਦਾ ਵੀ ਇਹ ਸ਼ਹੀਦ ਹੋ ਗਏ ਦੇਸ਼ ਲਈ। ਤੇ ਪਰ ਇਹ ਹੀ ਕਹਿੰਦੇ ਆ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ ਜਿਸ ਤਰ੍ਹਾਂ ਸ਼ਹਾਦਤ ਲੈ ਕੇ ਤੁਹਾਡੇ ਬੇਟੇ ਸ਼ਾਹਦੂਦ ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਨੂੰ ਸਾਨੂੰ ਸਹੂਲਤਾਂ ਮਿਲੀਆਂ ਸੀ ਸਮੋਂ ਲੋ ਉਸ ਸਮੇਂ 60 ਲੱਖ ਰੁਪਏ ਹੁੰਦੇ ਯਾਦਗਾਰ ਦੇ ਤੌਰ ਤੇ ਕੀ ਕੀ ਬਣਾਇਆ ਯਾਦਗਾਰ ਦੇ ਤੌਰ ਤੇ ਮਿਲਿਆ ਸੀ ਮੇਰਾ ਮੁੰਡਾ ਇੱਕ ਸਮੋਂ ਲੋ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਸੀ ਇੱਕ ਬੁੱਤ ਲੱਗ ਗਿਆ ਸੀ ਤੇ ਬਾਕੀ ਕਿਹਾ ਤੀ ਗੈਨ ਏਜੰਸੀ ਵੀ ਕੁਝ ਨਹੀਂ ਗੈਨ ਏਜੰਸੀ ਦਿੱਤੀ ਨਾ ਕੋਈ ਪਲਾੜ ਦੁੱਤਾ ਕੁਝ ਨਹੀਂ ਅੱਜ ਚੱਕਰ ਫਰੀ ਜਾਨਾ ਮੈਂ ਬਿਲਕੁਲ ਨਹੀਂ ਕੀਤਾ ਮੈਂ ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲਦੀ ਸੀ ਸਖੇਪੁਰ ਦੇ ਵਿੱਚ ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜੇ ਰਹੇ ਨੇ ਪੂਰਾ ਨਹੀਂ ਉਤਰਦੇ ਸ਼ਹੀਦ ਪਰਵਾਰ ਦੇ ਬਰਾਬਰ ਨਹੀਂ ਖੜਦੇ ਇੱਕ ਸਿਰਫ ਇੰਨਾ ਕ ਜਦੋਂ ਠੀਕ ਹੈ ਵੀ ਸ਼ਹੀਦ ਹੋ ਗਿਆ ਉਹ ਮੇਨਾਂ ਕ ਪੁੱਛ ਦੇਛ ਹੈਗੀ ਆ ਉਸ ਤੋਂ ਬਾਅਦ ਤੁਹਾਨੂੰ ਪੁੱਛਣਾ ਵੀ ਨਹੀਂ ਹੁੰਦਾ ਸਿਸਟਮ ਨੂੰ ਸੁਧਾਰ ਲਈ ਕੀ ਮੰਗ ਕਰਦੇ ਨੇ ਸਰਕਾਰ ਤੋਂ ਅਸੀਂ ਤਾਂ ਮੰਗ ਕਰਦੇ ਆ ਵੀ ਜਿਵੇਂ ਆਮ ਜਵਾਹੀਆਂ ਦੇ ਲਈ ਹੁੰਦੀ ਹੈ ਸਾਰੀ ਮੰਗ ਹੋਣੀ ਚਾਹੀਦੀ ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾ ਕਰਦੇ ਹੁੰਦੇ ਹੋ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ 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 ਉਹ ਮੰਗਾਂ ਤੇ ਪੂਰੇ ਉੱਤਰਨਾ ਚਾਹੀਦਾ ਸਾਡੀਆਂ ਤਾਂ ਇਹ ਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਨੇ ਦੇਸ਼ ਲਈ ਅਸੀਂ ਕਹਿੰਦੇ ਆ ਠੀਕ ਆ ਬਹੁਤ ਸਨ ਖੁਸ਼ੀ ਹੈ ਪਰ ਉਹ ਬਹਿਦਿਆਂ ਤੇ ਪੂਰੇ ਉੱਤਰਦੇ ਉਧਰ ਮੌਕੇ ਤੇ ਮੌਜੂਦ ਐਸਐਸਪੀ ਨੇ ਕਿਹਾ ਕਿ ਉਹ ਜੇ ਦੀ ਸ਼ਹਾਦਤ ਦਾ ਸਤਿਕਾਰ ਕਰਦੇ ਨੇ ਪਰਵਾਰ ਨਾਲ ਉਹਨਾਂ ਦੀ ਪੂਰੀ ਹਮਦਰਦੀ ਹੈ ਪਰਵਾਰ ਦਾ ਹਮੇਸ਼ਾ ਸਹਿਯੋਗ ਰਹੇਗਾ ਉਹਦਾ ਡੀਸੀ ਨੇ ਵੀ ਕਿਹਾ ਕਿ ਪਰਿਵਾਰ ਨੂੰ ਸਰਕਾਰ ਦੀ ਨੀਤੀ ਤਹਿਤ ਜੋ ਵੀ ਮਦਦ ਮਿਲੇਗੀ ਉਹ ਦਿੱਤੀ ਜਾਵੇਗੀ ਜੀ ਜਿਹੜੇ ਅਜੇ ਕੁਮਾਰ ਅਗਨੀਵੀਰ ਜਿ세ਗੇ ਸਾਡੇ ਖੰਨੇ ਦੇ ਰਾਮਗੜ੍ਹ ਸਰਦਾਰਾਂ ਦੇ ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ ਇਸ ਦੇ ਨਾਲ ਹੀ ਬਹੁਤ ਹੀ ਦੁਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਿਲੀ ਲਈ ਬਹੁਤ ਹੀ 23 ਸਾਲ ਦਾ ਲੜਕਾ ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ 2022 ਚ ਔਰ ਬੜੀ ਹੰਬਲ ਬੈਕਗਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ ਇਟ ਇਜ਼ ਅ ਬਹੁਤ ਹੀ ਦੁਖਦਈ ਘੜੀ ਹੈ ਬਟ ਇਸ ਦੇ ਨਾਲ ਹੀ ਸਾਡੇ ਖੰਨਾ ਜ਼ਿਲ੍ਹਾ ਦਾ ਸਿਗਾ ਉਹ ਜਿਹੜਾ ਸ਼ਹੀਦ ਹੈ ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ ਔਰ ਇਸ ਦੇ ਨਾਲ ਹੀ ਅਸੀਂ ਖੰਨਾ ਦੇ ਬੀਂਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਲੋੜ ਹੈ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਸਾਹਮਣੇ ਨਾਲ ਖੜੇ ਹਾਂ ਜੀ ਜੀ ਤੁਹਾਡੇ ਡਿਸਟ੍ਰਿਕਟ ਦੇ ਪਿੰਡਾ ਜੀ ਇਹ ਤੇ ਪਰਿਵਾਰ ਨੂੰ ਇਦਾਂ ਲੱਗ ਰਿਹਾ ਕਿ ਤੁਹਾਡਾ ਇਹ ਨੌਜਵਾਨ ਚੰਗ ਚਲੇਗਾ ਕਿ ਇਨਫਿਊਚਰ ਜਿਹੜਾ ਆ ਮਾਤਾ ਬਤਾਇਦਿ ਗੁਰਤਨੀ ਪੁਲਿਸ ਵੱਲੋਂ ਕਿ ਇਸ ਤਰ੍ਹਾਂ ਦੀ ਕੋਆਪਰੇਸ਼ਨ ਇਨਫਿਊਚਰ ਹੋਊਗੀ ਤੁਹਾਾਰੀ ਸਾਡੀ ਅ ਕੱਲ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਅਸੀਂ ਕਰਾਂਗੇ ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ ਮੈਨੂੰ ਵੀ ਔਰ ਡੀਸੀ ਮੈਡਮ ਨੂੰ ਵੀ ਕਿ ਅਸੀਂ ਉਹ ਲੋਕਾਂ ਦੇ ਨਾਲ ਖੜੇ ਹਾਂ ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਧ ਤੋਂ ਵੱਧ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ ਅਸੀਂ ਦੇਵਾਂਗੇ ਥੈਂਕ ਯੂ ਥੈਂਕ ਯੂ ਇਸ ਮਹਾਨ ਸ਼ਹਿਰ ਦਾ ਆਮਦਨ ਕਰਾਂ ਦੇਸ਼ ਸ਼ਹਾਦਾਂਜਲੀ ਦਿਨ ਹੈ ਅਗੇ ਜੋ ਖੁੱਤੀ ਹੈ ਪੇਸ਼ੀ ਰਾਖੇ ਦੇ ਵਿੱਚ ਸ਼ਹੀਦ ਹੋ ਗਏ ਨੇ ਅਸੀਂ ਇੱਕ ਪਾਸੋਂ ਸਰਕਾਰ ਦੇ ਪਰਿਵਾਰ ਅਤੇ ਵਰ ਕੋ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਹਾਦਾਂਜਲੀ ਦਿਨ ਤੇ ਨਮਨ ਕਰਦੇ ਹੈ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜੇ ਹੋਣ ਦੀ ਿਕ ਸ਼ਪਤ ਵੀ ਲੈ ਹੈ ਦੇ ਪਰਿਵਾਰ ਦੇ ਲਈ ਜਾਂ ਕੰਪਨਸੇਸ਼ਨ ਲਈ ਕੋਈ ਮੈਸੇਜ ਜਾਂ ਅਲ ਪਰਫਾਰਮੈਂਸ ਫੌਲਟ ਦਿੱਤਾ ਜਾਵੇਗਾ। ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੋ ਬੰਦੀ ਮਾਨ ਸਨਮਾਨ ਮਦਦ ਸ਼ਹੀਦ ਪਰਿਵਾਰ ਨੂੰ ਦਿੱਤੇ ਆਏ ਇਨਕਾਰ ਦੇ ਉਹ ਸਾਰਾ ਦਿੱਤਾ ਜਾਵੇਗਾ। ਇਸ ਪਰਿਵਾਰ ਦੀ ਇੱਕ ਮੰਗ ਹੈ ਕਿ ਉਹਨਾਂ ਦਾ ਕੋਈ ਵੇਟਨ ਨਹੀਂ ਹੈ ਤੇ ਬੁਰਗ ਮਾਵਾਬ ਨੇ ਇੰਨੀ ਕੇਟੀ ਧੀਏ ਕਰਦੇ ਹੋਣ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦੇ ਉਹਨਾਂ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ। ਪਰਿਵਾਰ ਦੇ ਹਰ ਪੱਖੋਂ ਅਸੀਂ ਮਦਦ ਕਰਾਂਗੇ ਉਹਨਾਂ ਦੀ ਪੜ੍ਹਾਈ ਲਿਖਾਈ ਹਰ ਚੀਜ਼ ਅਸੀਂ ਕਰਾਂਗੇ ਜੀ ਸਾਹਿਬੇ ਆਉਣ ਦਾ ਤੁਹਾਨੂੰ ਦਿਨ ਦਾ ਟਾਈਮ ਲਿਖ ਦਿੱਤਾ ਹੈ ਕੋਈ ਚਲਾਈ ਹਾਂ ਜੀ ਆਪਾਂ ਤੁਹਾਨੂੰ ਪਾਸ ਹੋ ਗਿਆ ਹੈ ਕੀ ਹੋਇਆ ਹੈ ਆਣਗੇ ਜ਼ਰੂਰ ਤੇ ਅਸੀਂ ਜਿਵੇਂ ਸਾਨੂੰ ਟਾਈਮ ਕੰਫਰਮ ਹੋਵੇ ਅਸੀਂ ਬਸ